ਸਵੇਰ ਦੇ ਇੱਦਾਂ ਹੀ ਪਿਆ ਹੋਇਆ ਵਾ ਬਿਨਾਂ ਕੱਪੜਿਆਂ ਤੋਂ। ਇਹ ਮਾਤਾ ਰਾਣੀ ਚੌਂਕ ਕਾਰਪੋਰੇਸ਼ਨ ਦੇ ਸਾਹਮਣੇ ਆਪੋਜ਼ਿਟ HDFC bank ਹੈਗਾ ਜੀ, ਉਹਦੇ ਬਾਹਰ ਇੱਦਾਂ ਹੀ ਨਿਰਵਸਤਰ ਲੇਟਿਆ ਹੋਇਆ ਭਾਜੀ। ਇਹ ਸਵੇਰ ਦੇ ਇੱਦਾਂ ਹੀ ਲੇਟਿਆ ਹੋਇਆ, ਇਕੱਲਾ ਹੀ ਬੋਲੀ ਜਾਂਦਾ। ਆਹ ਦੇਖੋ ਭਾਜੀ, ਅੱਖਾਂ ਵੀ ਨਹੀਂ ਖੋਲਦਾ ਵਾ ਭਾਜੀ, ਆਹ ਦੇਖੋ।
ਮਾਇਆ ਦੀ ਚਕਾਚੌਂਧ ਦੇ ਹੇਠ ਇਨਸਾਨ ਦੀ ਇਨਸਾਨੀਅਤ ਕਿਤੇ ਨਾ ਕਿਤੇ ਖਤਮ ਹੋ ਗਈ ਆ, ਮਰ ਗਈ ਆ। ਤੇ ਉਹਦੀ ਜਿਉਂਦੀ ਜਾਗਦੀ ਤਸਵੀਰ ਇਹ ਬਜ਼ੁਰਗ, ਇਹ ਹੱਡੀਆਂ ਦਾ ਪਿੰਜਰ ਜਿਹੜਾ ਗੱਡੀ ਦੇ ਟਾਇਰ ਦੇ ਪਰਲੇ ਪਾਸੇ ਦੀ ਇੱਕ ਹੱਥ ਕੱਢ ਰਿਹਾ ਤੇ ਇੱਧਰ ਦੀ ਲੱਤਾਂ ਵਾ, ਤੇ ਕਿਤੇ ਗੱਡੀ ਵਾਲਾ ਕਾਹਲੀ ਚ ਆ ਜਾਵੇ, ਇੱਕਦਮ ਡਰਾਈਵਰ ਸੀਟ ਤੇ ਬੈਠੇ ਤੇ ਸੈਲਫ ਮਾਰੇ, ਤੇ ਤੁਸੀਂ ਸੋਚ ਸਕਦੇ ਹੋ ਇਸ ਬੰਦੇ ਦਾ ਕੀ ਬਣੂਗਾ। ਬਾਬੇ, ਬਾਹਰ ਆਓ। ਓ ਬਾਬੇ, ਬਾਹਰ ਆਓ। ਬਾਬੇ, ਇੱਧਰ ਦੀ, ਇੱਧਰ ਦੀ, ਹੱਥ ਪਕੜਾਓ। ਹੱਥਾਂ ਦੀ ਬਣਤਰ ਦੱਸਦੀ ਆ ਵੀ ਇਹਨਾਂ ਹੱਥਾਂ ਨੇ ਬੜਾ ਲੋਹਾ ਕੁੱਟਿਆ, ਬੜੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਇਹਨਾਂ ਹੱਥਾਂ ਨੇ ਤੇ ਇਸ ਸਰੀਰ ਨੇ ਹੰਢਾਈਆਂ ਵਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਹੈਗੇ ਜੀ ਲੁਧਿਆਣੇ ਘੰਟਾ ਘਰ ਚੌਂਕ ਤੋਂ ਅੱਗੇ, ਮਾਤਾ ਰਾਣੀ ਦੇ ਮੰਦਿਰ ਤੋਂ ਅੱਗੇ, ਨਗਰ ਨਿਗਮ ਜ਼ੋਨ ਏ ਮਿਊਨਿਸਪਲ ਕਾਰਪੋਰੇਸ਼ਨ ਦੀ ਆ ਬਹੁਤ ਵੱਡੀ ਜਿਹੜੀ ਬਹੁ ਮੰਜ਼ਲੀ ਪਾਰਕਿੰਗ ਆ, ਉਹਦੇ ਬਾਹਰ ਖੜੇ ਆ। ਤੇ ਇੱਥੇ ਸ਼ਹਿਰ ਤੁਸੀਂ ਦੇਖੋ ਆਪਣੀ ਰਫ਼ਤਾਰ ਤੇ ਚੱਲ ਰਿਹਾ। ਇਸ ਇਲਾਕੇ ਦੇ ਵਿੱਚ ਕਰੋੜਾਂ ਰੁਪਏ ਦਾ ਬਿਜ਼ਨਸ ਹੁੰਦਾ ਹਰ ਰੋਜ਼, ਪਰ ਗੱਲ ਉਹੀ ਆ, ਅੱਜ ਇਸ ਮਾਇਆ ਦੀ ਚਕਾਚੌਂਧ ਦੇ ਹੇਠ ਇਨਸਾਨ ਦੀ ਇਨਸਾਨੀਅਤ ਕਿਤੇ ਨਾ ਕਿਤੇ ਖਤਮ ਹੋ ਗਈ ਆ, ਮਰ ਗਈ ਆ। ਤੇ ਉਹਦੀ ਜਿਉਂਦੀ ਜਾਗਦੀ ਤਸਵੀਰ ਇਹ ਬਜ਼ੁਰਗ, ਇਹ ਹੱਡੀਆਂ ਦਾ ਪਿੰਜਰ ਜਿਹੜਾ ਗੱਡੀ ਦੇ ਟਾਇਰ ਦੇ ਪਰਲੇ ਪਾਸੇ ਦੀ ਇੱਕ ਹੱਥ ਕੱਢ ਰਿਹਾ ਤੇ ਇੱਧਰ ਦੀ ਲੱਤਾਂ ਵਾ, ਤੇ ਕਿਤੇ ਗੱਡੀ ਵਾਲਾ ਕਾਹਲੀ ਚ ਆ ਜਾਵੇ, ਇੱਕਦਮ ਡਰਾਈਵਰ ਸੀਟ ਤੇ ਬੈਠੇ ਤੇ ਸੈਲਫ ਮਾਰੇ, ਤੇ ਤੁਸੀਂ ਸੋਚ ਸਕਦੇ ਹੋ ਇਸ ਬੰਦੇ ਦਾ ਕੀ ਬਣੂਗਾ। ਇਸ ਬੰਦੇ ਦੀ ਵੀਡੀਓ ਸਾਨੂੰ ਅੱਜ ਸਵੇਰੇ ਭੇਜੀ ਕਿਸੇ ਨੇ, ਮਨੋਜ ਕੁਮਾਰ ਜੀ ਨੇ, ਤੇ ਅਸੀਂ ਇਸ ਵੀਰ ਨੂੰ, ਇਸ ਬਜ਼ੁਰਗ ਨੂੰ ਲੈਣ ਤੇ ਇੱਥੇ ਹੀ ਪਿਆ ਬਾਈ, ਕਦੋਂ ਦਾ ਪਿਆ ਜੀ?
3 दिन हो गया जी।
ਪਰਸੋਂ ਦਾ ਪਿਆ ਜੀ, 3 ਦਿਨ ਹੋ ਗਏ ਜੀ।
3 ਦਿਨ ਹੋ ਗਏ। ਕਿੱਥੋਂ ਆਇਆ ਜੀ? ਇੱਥੇ ਰਹਿੰਦਾ, ਇੱਥੋਂ ਦੇ ਰਹਿਣ ਵਾਲਾ?
रेड़ा। मैं इत्थे के रहने वाला हूँ।
नहीं, ये बंदा भी यहीं का रहने वाला है?
इत्थे ने कोई रेड़ा पर लग जाएगा जैसे फेंकता।
कोई रेड़े पे, रिक्शे पे छोड़ गया इस यहाँ?
हाँ, ऐसे छोड़ के चला गया जी। मैं कारपोरेशन के बंदे हैगा जी।
तो आपने देखा कौन छोड़ के गया?
पता नहीं, वो लाइटिंग शर्ट वाला कहता सवेरे बंदे आए हुए, रिक्शा पर लाके फेंक दिया इत्थे।
अच्छा, उन्होंने बताया। ओके, तो पहले कभी देखा आपने इसको?
मैं कभी नहीं देखा जी। मैं शाम के मारता हूँ एक चक्कर, लाइटिंग शर्ट पर चक्कर मारता हूँ।
अच्छा।
लेडीज आता है, इन्हों चकाओ जी।
कौन बोलता?
लेडीज।
लेडीज। ऐसे नंगा ही पड़ा है?
हाँ, नंगे पड़ा है जी, 3 दिन हो गया जी।
3 दिन से कोई कपड़ा नहीं पहना, ऐसे ही पड़ा है?
हाँ जी, हाँ जी।
तो कोई पुलिस, कोई एम्बुलेंस वाला, कोई कुछ?
कोई पुलिस भी सुनवाई नहीं लेते हैं जी। पुलिस वाला आया, देख के चला गया जी।
और कोई एम्बुलेंस वाला कॉल नहीं किया किसी ने?
कोई कोई एम्बुलेंस वाला भी नहीं आया जी।
ਗੱਲ ਉਹੀ ਹੈ ਜੀ ਵੀ ਜਦੋਂ ਮਰ ਜਾਊਗਾ ਉਦੋਂ ਇਹਦੀ ਡੈੱਡ ਬੋਡੀ ਲੈਣ ਤਾਂ ਆ ਜਾਣਗੇ, ਪਰ ਜਿਉਂਦੇ ਨੂੰ ਇਹਨੂੰ ਕੋਈ ਲੈਣ ਨਹੀਂ ਆਊ। ਜਦੋਂ ਇਹਦੀ ਮੌਤ ਹੋ ਗਈ, ਇੱਥੋਂ ਕੋਈ ਕਾਲ ਕਰ ਦੂਗਾ 100 ਨੰਬਰ ਤੇ ਵੀ ਇੱਥੇ ਡੈਥ ਹੋ ਗਈ ਜੀ, ਬਾਡੀ ਪਈ ਆ, ਤੁਰੰਤ ਗੱਡੀ ਆ ਜਾਊ। ਹੁਣੇ ਹੀ ਆਪਾਂ ਇਹ ਐਕਸਪੈਰੀਮੈਂਟ ਕਰਕੇ ਦੇਖ ਲੈਂਦੇ ਆ। ਆਪਾਂ ਇੱਥੇ 108 ਤੇ ਕਾਲ ਕਰਦੇ ਆ, ਮਤਲਬ ਕੋਈ ਆਊਗਾ ਨਹੀਂ। ਜੇ ਕੋਈ ਆਊਗਾ ਤਾਂ ਉਹ ਦੇਖ ਕੇ ਮੁੜ ਜਾਣਗੇ। ਚਲੋ ਸਾਡੇ ਖੜੇ ਆ, ਸ਼ਾਇਦ ਉਹ ਐਕਸ਼ਨ ਵੀ ਕਰਨ, ਪਰ ਜਦੋਂ ਇੱਕ ਆਮ ਬੰਦਾ ਕਾਲ ਕਰਦਾ ਤਾਂ ਆਹੀ ਹੱਲ ਹੁੰਦਾ। ਔਰ ਜੇ ਆਪਾਂ ਇਹੀ ਉਹਨਾਂ ਨੂੰ ਦੱਸ ਦਈਏ ਵੀ ਬੰਦੇ ਦੀ ਮੌਤ ਹੋ ਗਈ ਆ, ਡੈਥ ਹੋ ਗਈ ਆ, ਤੇ 15 ਮਿੰਟਾਂ ਦੇ ਵਿੱਚ ਐਂਬੂਲੈਂਸ ਆ ਜਾਊਗੀ ਤੇ ਇਹਨੂੰ ਚੱਕ ਕੇ ਲੈ ਜਾਊਗੀ। ਬਾਡੀ ਇਹਦੀ ਉੱਥੇ ਲਿਜਾ ਕੇ ਫਰੀਜ਼ਰ ਦੇ ਵਿੱਚ ਲਾ ਦਿੱਤੀ ਜਾਊਗੀ ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਲਵਾਰਸ ਲਾਸ਼ਾਂ ਪਈਆਂ ਵਾ। ਤੇ ਇੱਥੇ ਜਿਉਂਦੇ ਦੀ ਕੋਈ ਵੈਲਿਊ ਨਹੀਂ ਭਾਈ, ਜਿਉਂਦੇ ਨੂੰ ਕੋਈ ਨਹੀਂ ਪੁੱਛਦਾ। ਆ ਗੱਡੀ ਥੱਲੇ ਪਿਆ ਬਜ਼ੁਰਗ। ਸਤਨਾਮ ਬਾਪੂ, ਓ ਵੀਰੇ, ਕਿੰਨੀ ਕੁ ਉਮਰ ਆ ਬਾਈ ਇਹਦੀ? ਨਹੀਂ, ਕਿੰਨੀ ਕੁ ਉਮਰ ਦਾ ਬੰਦਾ? ਬਜ਼ੁਰਗ ਹੀ ਆ। ਬਾਬੇ ਬਾਹਰ ਆਓ, ਖਿੱਚੀ ਨਾ, ਰਗੜ ਪੈ ਜਾਣੀ, ਰਗੜ ਪੈ ਜਾਣੀ। ਓ ਬਾਬੇ ਬਾਹਰ ਆਓ, ਬਾਬੇ ਇੱਧਰ ਦੀ, ਇੱਧਰ ਦੀ, ਹੱਥ ਪਕੜਾਓ। ਖੜ ਜਾ ਕਰ, ਕੱਪੜਾ ਲਿਆ, ਥੱਲੇ ਲਾ ਦੇ, ਥੱਲੇ ਦੇ ਉਹਦੇ ਕੰਬਲ ਜਿਹਾ। ਬਾਪੂ ਹੱਥ ਛੱਡ ਦੇ। ਚੱਕ ਬਾਪੂ। ਬਾਪੂ ਖੜਾ ਹੋ ਜਾ। ਟੀ-ਸ਼ਰਟ ਦੇ ਕਿੱਥੇ ਅੱਛਾ।
ਬਾਪੂ ਉੱਠ ਕੇ ਬੈਠ, ਖੜਾ ਹੋ, ਖੜਾ ਹੋ ਉੱਠ ਕੇ ਬਾਪੂ, ਖੜਾ ਹੋ। ਓ ਬਾਬੇ ਖੜਾ ਹੋ। ਪਾਣੀ ਦਿਓ ਜੀ ਇੱਥੋਂ, ਪਾਣੀ ਗੱਡੀ 'ਚ ਪਿਆ ਹੋਊ ਸਾਡੀ 'ਚ ਪਿੱਛੋਂ ਵੀ, ਇਹ ਗੱਡੀ 'ਚ ਡਿੱਗੀ 'ਚ ਪਾਣੀ ਪਿਆ, ਚੱਕਿਓ ਬੋਤਲ ਇੱਕ। ਆ ਬੈਂਚ 'ਤੇ ਚੱਕੀ, ਆ ਬੈਂਚ ਖਿੱਚਾ ਦੇ, ਛੱਡ ਦੇ ਹੱਥ, ਲਾ ਦੇ ਬੈਂਚ, ਬੈਂਚ ਤੇ ਬਿਠਾ ਲੈਣੇ ਨਾ ਉੱਤੇ ਚੜ੍ਹ ਕੇ। ਹਾਂ ਹਾਂ, ਫਿਰ ਐਂ ਕਰ, ਕੰਬਲ ਚੱਕ, ਕੰਬਲ ਚੱਕ। ਧੰਨਵਾਦ। ਆ ਲੈ ਬਾਪੂ ਪਾਣੀ ਪੀ, ਪਾਣੀ ਪੀ ਲਾ। ਬੁੱਲ ਵੀ ਸੁੱਕੇ ਪਏ ਆ। ਪਾਣੀ ਪੀ ਲਾ ਬਾਪੂ, ਪਾਣੀ ਪੀ ਲਾ। ਨਿਗਾਲਾ ਪਾਣੀ, ਨਿਗਾਲਾ ਬਾਪੂ, ਨਿਗਾਲਾ ਪਾਣੀ, ਨਿਗਾਲਾ, ਨਿਗਾਲਾ ਬਾਪੂ, ਨਿਗਾਲਾ ਪਾਣੀ, ਨਿਗਾਲਾ ਪਾਣੀ, ਨਿਗਾਲਾ ਪਾਣੀ। ਕੀ ਨਾਮ ਆ ਤੇਰਾ? ਤੇਰਾ ਨਾਮ ਕੀ ਆ? ਨਾਮ ਕੀ ਆ ਬਾਪੂ? ਓ ਬਾਪੂ, ਤੇਰਾ ਨਾਮ ਕੀ ਆ? ਹੈ ਬਾਪੂ? ਬਾਪੂ, ਓ ਬਾਪੂ, ਲੈ ਪਾਣੀ ਪੀ ਲਾ, ਪਾਣੀ ਪੀ ਲਾ ਘੁੱਟ ਕੇ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਮੈਂ ਫਿਰਾਂ ਗੁਨਹੀ ਭਰਿਆ, ਲੋਕ ਕਹਿਣ ਦਰਵੇਸ਼। ਇਹਨਾਂ ਹੱਥਾਂ ਨੇ ਮਜ਼ਦੂਰੀ ਕੀਤੀ ਹੋਈ ਆ, ਇਹ ਹੱਥ ਦੱਸਦੇ ਆ, ਹੱਥਾਂ ਦੀ ਬਣਤਰ ਦੱਸਦੀ ਆ ਵੀ ਇਹਨਾਂ ਹੱਥਾਂ ਨੇ ਬੜਾ ਲੋਹਾ ਕੁੱਟਿਆ, ਬੜੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਇਹਨਾਂ ਹੱਥਾਂ ਨੇ ਤੇ ਸਰੀਰ ਨੇ ਹੰਢਾਈਆਂ ਵਾ। ਪਰ ਅੱਜ ਇਹ ਬਜ਼ੁਰਗ, ਹੱਥ ਮਿਲਾ ਬਾਪੂ, ਹੱਥ ਮਿਲਾ ਦੇ, ਹੱਥ ਮਿਲਾ ਦੇ, ਹੱਥ ਮਿਲਾ ਮੇਰੇ ਨਾਲ। ਆ ਦੇਖੋ ਲੈਟਰੀਨ ਨਾਲ ਲਿਬੜੇ ਹੋਏ ਹੱਥ, ਸਾਡੇ ਗਲਵਜ਼ ਨੂੰ ਦੇਖੋ ਕਿਵੇਂ ਲੈਟਰੀਨ ਲੱਗ ਗਈ ਹੈ ਸਾਰੀ। ਤੇ ਇਹਨਾਂ ਹੱਥਾਂ ਦੇ ਤੁਸੀਂ ਦੇਖੋ ਕੀ ਹਾਲਾਤ ਨੇ, ਗੰਦ ਨਾਲ ਲਿਬੜੇ ਹੋਏ ਹੱਥ।
ਵੀਡੀਓ ਪਾਈ ਸੀ ਤੁਹਾਨੂੰ।
ਠੀਕ ਹੈ ਵੀਰ ਜੀ, ਆ ਜਾਓ, ਸਤਿ ਸ਼੍ਰੀ ਅਕਾਲ, ਅੱਗੇ ਆ ਜਾਓ ਜੀ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਮਨੋਜ ਕੁਮਾਰ ਜੀ, ਪਹਿਲਾਂ ਤਾਂ ਸ਼ੁਕਰੀਆ ਤੁਹਾਡਾ ਮਨੋਜ ਜੀ, ਵੀ ਤੁਸੀਂ ਇੱਥੇ ਇੰਨੇ ਲੋਕਾਂ ਦੇ ਵਿੱਚ ਤੰਦਰੁਸਤ ਹੋ। ਤੁਹਾਨੂੰ ਮਹਾਰਾਜ ਨੇ ਸੋਝੀ ਬਖਸ਼ੀ, ਤੁਸੀਂ ਇਹਦੀ ਵੀਡੀਓ ਪਾਈ ਜਾਂ ਉਪਰਾਲਾ ਕੀਤਾ ਕੁਛ, ਤੇ ਨਹੀਂ ਤਾਂ ਦੁਨੀਆ ਬਾਈ ਤੁਰੀ ਫਿਰਦੀ ਲੰਘੀ ਜਾਂਦੀ ਹੈ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਬਾਈ।
ਮੈਂ ਭਾਜੀ ਜੀ। ਜੀ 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 ਭਾਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਭਾਜੀ ਕੱਪੜਿਆਂ ਦਾ ਕੰਮ ਕਰਦਾ ਜੀ।
ਇੱਥੇ ਹੀ ਅੰਦਰ ਹੀ?
ਮੈਂ ਅਕਾਲ ਮਰਗ ਬੰਟੀ ਪ੍ਰਧਾਨ ਜੀ ਕੋਲ ਕਰਦਾ।
ਅੱਛਾ, ਬੰਟੀ ਪ੍ਰਧਾਨ ਕੋਲੇ।
ਹਾਂਜੀ, ਮੈਂ ਸਵੇਰੇ ਜੋਬ ਤੋਂ ਆ ਰਿਹਾ ਸੀ, ਇੱਥੇ ਲੇਟੇ ਹੋਏ ਸੀ, ਧੁੱਪ ਇੰਨੀ ਸੀ, ਗਰਮੀ ਐਡੀ ਸੀ, ਹੱਥ ਲੇਟੇ ਹੋਏ ਸੀ ਨਿਵਸਤਰ।
ਹਾਂ, ਐਂ ਨੰਗੇ।
ਹਾਂਜੀ ਹਾਂਜੀ, ਤੇ ਆਪਣੇ ਐਂ ਹੱਥ ਉੱਪਰ ਮਾਰੀ ਜਾਂਦੇ ਸੀ। ਮੈਂ ਤੁਹਾਡੀ ਵੀਡੀਓ ਦੇਖਦਾ, ਮੈਂ ਫੋਲੋ ਕੀਤਾ ਤੁਹਾਨੂੰ, ਤਾਂ ਤੁਹਾਡਾ ਉੱਥੋਂ ਨੰਬਰ ਕੱਢਿਆ, ਫਿਰ ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਈ ਤੁਹਾਨੂੰ।
ਧੰਨਵਾਦ ਵੀਰੇ। ਸੜਕ ਵੀ ਪੂਰੀ ਤਪੀ ਹੋਈ ਤੇ ਬਿਨਾਂ ਕੱਪੜਿਆਂ ਤੋਂ ਨਗਨ ਅਵਸਥਾ 'ਚ ਬੰਦਾ ਪਿਆ, ਤਵੇ ਦੇ ਉੱਤੇ ਜਿਵੇਂ ਬ੍ਰੈਡ ਰੱਖਿਆ ਹੁੰਦਾ, ਐਸੇ ਹਾਲਾਤ ਸੀ। ਹੁਣ ਤਾਂ ਮੌਸਮ ਸ਼ਾਮ ਹੋ ਗਈ ਹੈ, ਠੰਡਾ ਹੋ ਗਿਆ, ਤੇ ਹੁਣ ਤੋਂ 2-3 ਘੰਟੇ ਪਹਿਲਾਂ, 4 ਘੰਟੇ ਪਹਿਲਾਂ ਤੁਸੀਂ ਸੋਚੋ ਵੀ ਇਹ ਸੜਕ ਕਿੰਨੀ ਤਪੀ ਹੋਈ ਹੋਊ। ਚਾਹੇ ਸ਼ਾਮ ਵੀ ਪੈ ਜਾਵੇ ਤਾਂ ਵੀ ਸੜਕ ਦੇ ਉੱਤੇ ਹੱਥ ਰੱਖਦੇ ਆ ਨਾ ਜਦੋਂ ਇਦਾਂ ਨੰਗਾ, ਤੇ ਸੜਕ ਦੇ ਵਿੱਚੋਂ ਸੇਕ ਨਿਕਲਦਾ। ਤੇ ਇਹ ਬਿਲਕੁਲ ਨੰਗਾ ਬਾਪੂ ਇੱਥੇ ਗੱਡੀ ਦੇ ਥੱਲੇ ਵੜਿਆ ਪਿਆ ਸੀ। ਤੇ ਬਾਈ ਮਨੋਜ ਕੁਮਾਰ ਦੱਸਦੇ ਆ ਵੀ ਮੇਰੇ ਮਨ 'ਚ ਇਹਨੂੰ ਦੇਖ ਕੇ ਭਾਵਨਾ ਜਾਗੀ ਵੀ ਮੈਂ ਇਹਦੀ ਮਦਦ ਕਰਾਂ। ਹੁਣ ਅੱਜ ਦੇ ਸਮੇਂ 'ਚ ਕੋਈ ਬੰਦਾ ਆਪਦੇ ਘਰੇ ਤਾਂ ਲਿਜਾ ਕੇ ਰੱਖ ਨਹੀਂ ਸਕਦਾ ਕਿਸੇ ਨੂੰ, ਇਹ ਵੀ ਕਨਫਰਮ ਆ ਹਨਾ, ਪਰ ਕੋਈ ਨਾ ਕੋਈ ਹੀਲਾ ਵਸੀਲਾ ਤਾਂ ਕਰਦਾ ਹੀ ਹੈ ਨਾ ਬੰਦਾ। ਤੇ ਉਸੇ ਹੀਲੇ ਵਸੀਲੇ ਨੂੰ ਸੰਬੰਧ ਰੱਖਦੇ ਆ, ਮੁੱਖ ਰੱਖਦੇ ਆ, ਵੀਰ ਨੇ ਸਾਡੇ ਨਾਲ ਵੀਡੀਓ ਭੇਜੀ, ਸਾਂਝੀ ਕੀਤੀ, ਤੇ ਅਸੀਂ ਹੁਣ ਇਸ ਵੀਰ ਨੂੰ, ਇਸ ਬਾਪੂ ਨੂੰ ਇੱਥੋਂ ਲੈਣ ਆਏ ਆ, ਜਿਹੜਾ ਕਿ ਪਾਣੀ ਦੀ ਘੁੱਟ ਵੀ ਅੰਦਰ ਨਹੀਂ ਲੰਘਾ ਪਾ ਰਿਹਾ, ਇੰਨੀ ਵੀ ਸੋਝੀ ਨਹੀਂ। ਪਾਣੀ ਜੇ ਮੂੰਹ 'ਚ ਪਾਉਂਦੇ ਆ ਉਨਾ ਹੀ ਬਾਹਰ ਕੱਢ ਦਿੰਦਾ ਪਾਣੀ। ਕੋਈ ਨਾਮ, ਪਤਾ, ਐਡਰੈਸ, waheguru ਕਿਰਪਾ ਕਰੇ ਸਾਨੂੰ ਪਤਾ ਲੱਗ ਸਕੇ, ਹੌਲੀ ਹੌਲੀ ਬੋਲ ਕੇ ਦੱਸੇ ਬਾਪੂ। ਪਰ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ, ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਜੇ ਕੋਈ ਪਹਿਚਾਣਦਾ ਵਾ ਬਾਪੂ ਨੂੰ ਤੇ ਉਹ ਵੀ ਸਾਡੇ ਨਾਲ ਸੰਪਰਕ ਕਰਿਓ, ਸਾਡੇ ਸਕਰੀਨ ਤੇ ਨੰਬਰ ਦਿੱਤੇ ਹੋਏ ਆ।
ਆਹ ਦੇਖੋ, ਮੈਂ ਤੁਹਾਨੂੰ ਸਵੇਰੇ ਪਾਈ ਸੀ ਵੀਡੀਓ, ਆਹ ਦੇਖੋ।
ਹਾਂ, ਮੈਂ ਦੇਖੀ ਵੀਡੀਓ ਤੁਸੀਂ ਜਿਹੜੀ ਭੇਜੀ ਸੀ ਵੀਰੇ, ਮੈਂ ਦੇਖੀ ਹੈ।
ਹਾਂਜੀ ਹਾਂਜੀ।
ਉੱਠ ਚੱਲੀਏ ਆਪਾਂ। ਓ ਬਾਪੂ ਖੜਾ ਹੋ ਬਈ, ਹੱਥ ਪਵਾਓ। ਬਾਬੇ ਕੀ ਨਾਮ ਆ ਤੇਰਾ? ਤੇਰਾ ਨਾਮ ਕੀ ਆ? ਨਾਮ ਕੀ ਆ ਤੇਰਾ? ਨਾਮ, ਤੇਰਾ ਨਾਮ ਕੀ ਆ? ਇਸ ਟਾਈਮ ਕੋਈ ਸੋਝੀ ਨਹੀਂ ਗੀ, ਇਸ ਟਾਈਮ ਬਿਲਕੁਲ ਹੀ ਬੋਲਣ ਦੀ ਕੰਡੀਸ਼ਨ 'ਚ ਨਹੀਂ ਹੈਗਾ ਬਾਈ। ਪਰ ਤੁਸੀਂ ਤਾਂ ਸਾਰੇ ਇਸ ਕੰਡੀਸ਼ਨ 'ਚ ਹੈਗੇ ਹੋ ਵੀ ਤੁਸੀਂ ਬੋਲ ਕੇ ਦੱਸ ਸਕਦੇ ਹੋ ਹਨਾ। ਜੇ ਕੋਈ ਪਹਿਚਾਣਦਾ ਤਾਂ ਪਲੀਜ਼ ਜ਼ਰੂਰ ਦੱਸਿਓ, ਆਪਣਾ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਇਓ।
ਬਾਕੀ ਜਿੰਨੀ ਕੁ ਸਾਡੀ ਡਿਊਟੀ waheguru ਜੀ ਨੇ ਲਾਈ ਆ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਨਿਭਾਉਣ ਦੀ। ਇਸ ਬਜ਼ੁਰਗ ਦੀ ਅਸੀਂ ਸੇਵਾ ਕਰ ਸਕੀਏ, ਇਹਦੇ ਆਪਣੇ ਬਣ ਕੇ ਇਹਨੂੰ ਬਣਦਾ ਮਾਣ ਸਤਿਕਾਰ ਦੇ ਸਕੀਏ, ਇਹਦਾ ਘਰ ਲੱਭ ਕੇ ਇਹਨੂੰ ਉਸ ਸਹੀ ਥਾਂ ਤੇ ਪਹੁੰਚਾ ਸਕੀਏ ਜਿੱਥੇ ਇਹਦਾ ਅਗਲਾ ਜੀਵਨ ਚੰਗੇ ਤਰੀਕੇ ਨਾਲ ਬਤੀਤ ਹੋਵੇ। ਪਰ ਅੱਜ ਬੜੀ ਦੁੱਖ ਦੀ ਗੱਲ ਆ ਵੀ ਇਹ ਲੋਕਾਂ ਦੀ ਜ਼ਮੀਰ ਮਰਦੀ ਜਾ ਰਹੀ ਹੈ।
ਸਵੇਰੇ ਭਾਜੀ ਇੱਧਰੋਂ ਲੋਕੀ ਲੰਘ ਰਹੇ ਸੀ, ਕੋਈ ਆ ਰਿਹਾ ਕੋਈ ਜਾ ਰਿਹਾ ਸੀ, ਆਪਣਾ ਮਨ ਨਹੀਂ ਮੰਨਿਆ, ਆਪਾਂ ਮੋਟਰਸਾਈਕਲ ਮੋੜਿਆ, ਆਪਾਂ ਇੱਥੇ ਬਾਹਰ ਪਿਆ ਹੀ, ਤੁਹਾਨੂੰ ਆਪਾਂ ਫੋਨ ਲਾਇਆ।
ਬਹੁਤ ਸ਼ੁਕਰੀਆ ਯਾਰ ਤੁਹਾਡੇ ਵੀ, ਬਹੁਤ ਬਹੁਤ ਧੰਨਵਾਦ। ਲੇਕਿਨ ਤੇਰਾ ਕੀਤਾ ਉਪਰਾਲਾ ਸਾਨੂੰ ਇੱਥੇ ਤੱਕ ਲੈ ਆਇਆ ਬਾਈ, ਨਹੀਂ ਸਾਨੂੰ ਕੀ ਪਤਾ ਲੱਗਣਾ ਸੀ।
ਪਤਾ ਭਾਈ ਭੋਲੇਨਾਥ ਨੂੰ ਮੰਨੇ ਦਾ ਵੀ ਸਾਡਾ ਰੱਬ ਦਾ ਹੀ ਰੂਪ।
waheguru waheguru, ਉਹਦਾ ਹੀ ਰੂਪ ਆ ਬਾਈ, ਕਿਉਂਕਿ
ਜੇ ਕਿਸੇ ਦੀ ਮਦਦ ਕਰਾਂਗੇ ਰੱਬ ਸਾਡੇ ਆਪੇ ਕਰਮ ਸਿੱਧੇ ਕਰੇਗਾ।
ਬਿਲਕੁਲ ਜੀ ਭੋਲੇਨਾਥ ਤਾਂ ਹੀ ਸਾਡੀ ਬਾਂਹ ਫੜੂ ਜੇ ਅਸੀਂ ਉਹਨਾਂ ਦੇ ਬਣਾਏ ਹੋਏ ਮੂਰਤਾਂ ਦੀ ਸੇਵਾ ਕਰਾਂਗੇ, ਹਨਾ।
ਜੀ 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 ਭਾਜੀ।
ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ ਬਾਈ।
ਕੋਈ ਠੰਡਾ ਪਾਣੀ, ਚਾਹ, ਕੁਛ ਕੁਛ ਲੈ ਲਓ, ਕੁਛ ਲੈ ਲਓ, ਪਾਣੀ ਪਿਲਾ ਦਿੰਦੇ ਆ।
ਨਾ ਬਸ ਬਾਈ, ਕਿਸੇ ਚੀਜ਼ ਦੀ ਲੋੜ ਨਹੀਂ, ਨਾ ਨਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru. ਅਸੀਂ ਸਵੇਰੇ ਇੱਥੋਂ ਲੰਘ ਰਹੇ ਸੀ ਜੀ ਕੰਮ ਤੇ ਜਾਣ ਲਈ, ਮੈਂ 8, 8:15 ਵਜੇ ਦਾ ਟਾਈਮ ਸੀ ਜੀ। ਇੱਥੇ ਦੇਖਿਆ ਜੀ ਬਜ਼ੁਰਗ ਇੱਕ ਨਿਰਵਸਤਰ ਪਏ ਹੋਏ ਆ, ਤਾਂ ਗਰਮੀ ਬਹੁਤ ਜ਼ਿਆਦਾ ਸੀ, ਉਹ ਆਪਣੇ ਆਪ ਨੂੰ ਐਂ ਦੇਖ ਕੇ ਉੱਪਰ ਉੱਪਰ ਐਂ ਹੱਥ ਕਰੀ ਜਾਂਦੇ ਸੀ। ਤਾਂ ਫਿਰ ਮੇਰੇ ਕੋਲ ਤੁਹਾਡਾ ਨੰਬਰ ਹੈਗਾ ਸੀ, ਮੈਂ ਫੇਸਬੁੱਕ 'ਤੇ ਤੁਹਾਡਾ ਐਡ ਸੀ, ਫਿਰ ਮੈਂ ਆਇਆ, ਤੁਹਾਨੂੰ ਕਾਲ ਕੀਤੀ, ਪਰ ਵੀਡੀਓ ਬਣਾ ਕੇ ਤੁਹਾਡੇ ਨੰਬਰ 'ਤੇ ਪਾਈ। ਪਰ ਤੁਹਾਡੇ ਸਹਿਯੋਗ ਨਾਲ ਇਸ ਟਾਈਮ ਬਜ਼ੁਰਗ ਆਪਣੀ ਸਹੀ ਜਗ੍ਹਾ 'ਤੇ ਪਹੁੰਚਣਗੇ ਤਾਂ ਨਾਲ ਇਲਾਜ ਹੋਊਗਾ।